Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਜਿਹੜਾ ਬਹੁਤ ਚਰਚਿਤ ਮੁੱਦਾ ਟੈਰਿਫ, ਅਮਰੀਕਾ ਚੀਨ ਦੇ ਉੱਤੇ 104% ਟੈਰਿਫ ਅੱਜ ਲਾ ਰਿਹਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਡੋਨਲਡ ਟਰੰਪ ਤੋਂ ਉਹਨਾਂ ਦੇ ਆਪਣੇ ਹੀ ਥੋੜ੍ਹਾ ਜਿਹਾ ਪਾਸਾ ਵੱਟਣ ਲੱਗੇ, ਗੱਲਬਾਤ ਕਰਾਂਗੇ। ਤੀਜੀ ਗੱਲਬਾਤ, ਸੁਪਰੀਮ ਕੋਰਟ ਦਾ ਡੈਪੂਟੇਸ਼ਨ ਸੰਬੰਧੀ ਫੈਸਲਾ ਆਇਆ ਹੈ। ਤੇ ਚੌਥੀ ਗੱਲਬਾਤ ਕਰਨੀ ਹੈ, ਡੋਨਲਡ ਟਰੰਪ ਨੇ ਨੇਵੀ ਐਡਮਿਰਲ ਨੂੰ ਨੌਕਰੀ ਤੋਂ ਕੱਢ ਦਿੱਤਾ। ਤੇ ਆਖਰ ਦੇ ਵਿੱਚ ਅਮਰੀਕਾ ਵਾਸੀਆਂ ਦੀ ਜਿਹੜੀ ਇਲੈਕਟ੍ਰਿਕ ਕਾਰਾਂ ਆ, ਉਹਦੇ ਵਿੱਚ ਦਿਲਚਸਪੀ ਘਟ ਗਈ ਆ। ਤੇ ਜੇ ਸਮਾਂ ਹੋਇਆ ਗੱਲਬਾਤ ਕਰਨੀ ਹੈ ਨਿਊਕਲੀਅਰ ਡੀਲ ਸੰਬੰਧੀ, ਅਮਰੀਕਾ ਈਰਾਨ ਦੇ ਨਾਲ ਨਿਊਕਲੀਅਰ ਮੁੱਦੇ ਦੇ ਉੱਤੇ ਗੱਲਬਾਤ ਕਰ ਰਿਹਾ। ਸਭ ਤੋਂ ਪਹਿਲੀ ਗੱਲਬਾਤ ਟੈਰਿਫ ਬਾਰੇ। ਲਗਭਗ ਰੋਜ਼ ਅਸੀਂ ਉਹੀ ਖਬਰਾਂ ਸਾਂਝੀਆਂ ਕਰਦੇ ਹਾਂ ਤੁਹਾਡੇ ਨਾਲ। ਤੇ ਟੈਰਿਫ 104% ਹੁਣ ਚਾਈਨੀਜ਼ ਸਮਾਨ ਦੇ ਉੱਤੇ ਜਿਹੜਾ ਅੱਜ ਅੱਧੀ ਰਾਤ ਨੂੰ ਲੱਗ ਜਾਣਾ ਆ। ਤੇ ਇਹ ਵੱਡੀ ਜਿਹੜੀ ਟ੍ਰੇਡ ਵਾਰ ਆ ਇਸ ਵੇਲੇ ਟੈਰਿਫ ਨਾਲ ਸੰਬੰਧਿਤ, ਉਹਦਾ ਇੱਕ ਹਿੱਸਾ ਆ। ਤੇ ਇਹ ਕਿਹਾ ਜਾ ਰਿਹਾ ਕਿ ਜਿਹੜਾ ਅਮਰੀਕਾ ਨੇ ਕਹਿ ਦਿੱਤਾ ਕਿ ਅਸੀਂ ਓਪਨ ਡੀਲ ਦੇ ਲਈ ਚਾਈਨਾ ਦੇ ਨਾਲ ਹੈਗੀ ਆ ਸਾਡੇ ਕੋਲ, ਪਰ ਜੇ ਚਾਈਨਾ ਸਹਿਮਤ ਹੁੰਦਾ ਤਾਂ ਅਸੀਂ ਕਰ ਸਕਦੇ ਹਾਂ। ਸੋ ਕਿਉਂਕਿ ਡੀਲ ਹੁਣ ਤੱਕ ਕੋਈ ਤੇ ਹੋ ਨਹੀਂ ਸਕੀ, ਇਸ ਕਰਕੇ ਅੱਜ ਰਾਤ ਨੂੰ 104% ਟੈਰਿਫ ਚੀਨ ਦੇ ਸਮਾਨ ਦੇ ਉੱਤੇ ਲੱਗ ਜਾਣਾ, ਜਿਹੜਾ ਕਿ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਆ। ਚੀਨ ਨੇ ਵੀ ਰਿਸਪੌਂਡ ਕੀਤਾ ਇਹਨੂੰ, ਉਹਨਾਂ ਨੇ ਆਪਣਾ ਜਿਹੜਾ 34% ਟੈਰਿਫ ਆ ਉਹ ਲਾਇਆ। ਹੁਣ ਟੈਨਸ਼ਨ ਦੋਵਾਂ ਦੇ ਵਿਚਕਾਰ ਇਸ ਵੇਲੇ ਵਧੀ ਆ। ਗਲੋਬਲ ਸਟਾਕ ਮਾਰਕੀਟ ਬਹੁਤ ਜ਼ਿਆਦਾ ਅਨਸਟੇਬਲ ਹੋਈ ਹੈ ਇਸ ਵੇਲੇ, ਬਹੁਤ ਵੱਡੇ ਅਪਸ ਐਂਡ ਡਾਊਨਸ ਆ ਰਹੇ ਆ। US ਤੇ ਜਿਹੜੇ ਕੈਨੇਡੀਅਨ ਬਿਜ਼ਨੈਸਸ ਆ, ਉਹਨਾਂ ਦੇ ਉੱਤੇ ਖਾਸ ਤੌਰ ਦੇ ਉੱਤੇ ਪ੍ਰੈਸ਼ਰ ਆ ਇਸ ਵੇਲੇ। ਜਿਹੜੀਆਂ ਕੈਨੇਡੀਅਨ ਕੰਪਨੀਆਂ ਬਹੁਤ ਸਾਰੀਆਂ, ਜਿਵੇਂ ਨਿਊਯਾਰਕ ਫਰਾਈਜ਼ ਆ ਜਾਂ ਬੋਸਟਨ ਪੀਜ਼ਾ ਆ, ਇਹ ਲੱਗਦੀਆਂ ਇੱਦਾਂ ਬੋਸਟਨ ਪੀਜ਼ਾ ਜਾਂ ਨਿਊਯਾਰਕ ਫਰਾਈਜ਼ ਕੰਪਨੀਆਂ ਦੇ ਨਾਂ ਤੋਂ ਇੱਦਾਂ ਲੱਗਦਾ ਵੀ ਜਿੱਦਾਂ ਅਮਰੀਕਨ ਕੰਪਨੀਆਂ ਆ। ਉਹ ਲੋਕਾਂ ਨੂੰ ਹੁਣ ਇਹ ਦੱਸ ਰਿਹਾ ਵੀ ਅਸੀਂ ਅਮਰੀਕਨ ਨਹੀਂ, ਅਸੀਂ ਕੈਨੇਡੀਅਨ ਆ, ਸਾਡੇ ਕੋਲ ਸਮਾਨ ਖਰੀਦੋ। ਅਮਰੀਕਾ ਦੀ ਸਟਾਕ ਮਾਰਕੀਟ ਬਹੁਤ ਥੱਲੇ ਗਈ ਆ ਪਹਿਲਾਂ, ਪਰ ਹੁਣ ਥੋੜ੍ਹੀ ਜਿਹੀ ਬਾਊਂਸ ਬੈਕ ਹੋਈ ਆ। ਜਿੰਨੀ ਕੱਲ੍ਹ ਮਾੜੀ ਹਾਲਤ ਸੀ, ਉਹਦੇ ਨਾਲ ਥੋੜ੍ਹੀ ਜਿਹੀ ਬਾਊਂਸ ਬੈਕ ਦੱਸਦੇ ਆ ਕਿ ਹੋ ਰਹੀ ਆ। ਸੋ ਹੁਣ ਜਿਹੜੀਆਂ ਟੈਕ ਕੰਪਨੀਜ਼ ਆ, ਜਿਵੇਂ ਐਨਵੀਡੀਆ ਆ, ਟੈਸਲਾ ਆ, ਮਾਈਕਰੋਸਾਫਟ ਆ, ਉਹਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਹਿਲਚੁਲ ਹੋ ਰਹੀ ਆ। ਹੋ ਸਕਦਾ ਰਾਸ਼ਟਰਪਤੀ ਟਰੰਪ ਦੀ ਪਾਲਿਸੀ ਸਹੀ ਹੋਵੇ ਤੇ ਜਿੰਨੀ ਸਟਾਕ ਮਾਰਕੀਟ ਥੱਲੇ ਗਈ ਆ, ਆਉਣ ਵਾਲੇ ਸਮੇਂ ਦੇ ਵਿੱਚ ਠੀਕ ਠਾਕ ਹੋ ਜਾਵੇ, ਪਰ ਅਜੇ ਕੋਈ ਅਸਾਰ ਨਜ਼ਰ ਨਹੀਂ ਆ ਰਿਹਾ। ਟੈਸਲਾ ਦਾ ਸਟਾਕ ਥੱਲੇ ਡਿੱਗਿਆ 35%, $400 ਬਿਲੀਅਨ ਦੀ ਵੈਲਿਊ ਦਾ ਨੁਕਸਾਨ ਇਹਨਾਂ ਦਾ ਸਿੱਧਾ ਸਿੱਧਾ ਬਾਈਕਾਟ ਕਰਕੇ ਹੋ ਗਿਆ। ਐਲਨ ਮਸਕ ਦੇ ਪੋਲੀਟੀਕਲ ਕਨੈਕਸ਼ਨ ਜਿਹੜੇ ਤੇ ਉਹਨਾਂ ਦਾ ਜਿਹੜਾ ਕੰਟਰੋਵਰਸ਼ੀਅਲ ਬਿਹੇਵੀਅਰ ਆ, ਐਲਨ ਮਸਕ ਦੀ ਡੋਨਲਡ ਟਰੰਪ ਦੀ ਸਾਂਝ ਦੇ ਵਿੱਚ $400 ਬਿਲੀਅਨ ਦਾ ਨੁਕਸਾਨ ਇੱਕ ਤਰੀਕੇ ਦੇ ਨਾਲ ਇਹਨਾਂ ਦਾ ਹੋਇਆ। ਕਿਉਂਕਿ ਲੋਕ ਐਲਨ ਮਸਕ ਦਾ ਵਿਰੋਧ ਕਿਉਂ ਕਰ ਰਹੇ ਆ? ਸਾਫ਼ ਤੌਰ ਦੇ ਉੱਤੇ ਇਸ ਕਰਕੇ ਕਰ ਰਹੇ ਕਿਉਂਕਿ ਸਰਕਾਰ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਆ।
ਲੋਕਾਂ ਦਾ ਕਹਿਣਾ ਆ ਕਿ ਸਰਕਾਰ ਦੀ ਸ਼ਮੂਲੀਅਤ ਇਹਨਾਂ ਦੇ ਲਈ ਸਮੱਸਿਆ ਆ, ਇਹ ਗਲਤ ਫੈਸਲੇ ਲੈਂਦੇ ਆ। ਇਸ ਕਰਕੇ ਐਲਨ ਮਸਕ ਦਾ ਵਿਰੋਧ ਕਰਨ ਦੇ ਨਾਂ ਦੇ ਉੱਤੇ ਇਹਨਾਂ ਨੇ ਹੌਲੀ-ਹੌਲੀ ਜਿਹੜਾ ਸਾਰੇ ਉਹਦਾ ਟੈਸਲਾ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਤੇ ਜਿਹਦਾ ਸਿੱਧਾ ਨੁਕਸਾਨ ਇਹਨਾਂ ਨੂੰ 400 ਬਿਲੀਅਨ ਡਾਲਰ ਦੇ ਰੂਪ ਵਿੱਚ ਹੋਇਆ ਆ। ਹੁਣ ਟੈਰਿਫ ਦੇ ਨਾਲ ਚੀਜ਼ਾਂ ਮਹਿੰਗੀਆਂ ਬਹੁਤ ਹੋ ਜਾਣੀਆਂ। ਅਮਰੀਕਾ ਦੀ ਡਿਊਟੀ ਜਿਹੜੀ ਕੈਨੇਡੀਅਨ ਲੰਬਰ ਦੇ ਉੱਤੇ 34% ਦੇ ਕਰੀਬ ਆ, ਇਹਦੇ ਨਾਲ ਜਿਹੜੀ ਘਰ ਬਣਾਉਣ ਦੀ ਕੀਮਤ ਆ ਅਮਰੀਕਾ ਦੇ ਵਿੱਚ ਵੱਧ ਜਾਣੀ ਆ। ਘਰ ਤਾਂ ਪਹਿਲਾਂ ਹੀ ਮਹਿੰਗੇ ਆ, ਉੱਤੋਂ ਹੁਣ ਜਿਹਦੀ 34%, 34.45, ਜਿਹੜਾ 34.5% ਦੇ ਨੇੜੇ ਲਾਇਆ ਆ, ਇਹਦੇ ਨਾਲ ਘਰ ਬਣਾਉਣੇ ਹੋਰ ਮਹਿੰਗੇ ਹੋ ਜਾਣੇ ਅਮਰੀਕਾ ਦੇ ਵਿੱਚ। ਤੇ ਅਮਰੀਕਨ ਇਹ ਵੀ ਆ ਕਿ ਟੈਰਿਫ ਉਹਨਾਂ ਦੇ ਜਿਹੜੇ ਸਾਊਥ ਅਫਰੀਕਾ ਤੋਂ ਸਿਟਰਸ ਆ ਰਿਹਾ, ਉਹਦੇ ਉੱਤੇ, ਉਹਦੀ ਨੌਕਰੀਆਂ ਦੇ ਉੱਤੇ ਵੀ ਅਸਰ ਪੈ ਰਿਹਾ। ਕਈ ਦੇਸ਼ ਇਹਦੇ ਉੱਤੇ ਪ੍ਰਤੀਕਿਰਿਆ ਦੇ ਰਹੇ ਆ। ਇੰਡੀਆ, ਮਲੇਸ਼ੀਆ, ਸ਼੍ਰੀਲੰਕਾ, ਜਾਪਾਨ, ਇੰਡੋਨੇਸ਼ੀਆ, ਇਹ ਸਾਰੇ ਜਿਹੜੇ ਕੰਟਰੀਜ਼ ਹੈਗੀਆਂ ਆ, ਇਹਨਾਂ ਨੇ ਪਲਾਨ ਕਰਨਾ ਸ਼ੁਰੂ ਕਰ ਦਿੱਤਾ ਕਿ ਹੁਣ ਅਮਰੀਕਾ ਦੇ ਨਾਲ ਅਸੀਂ ਵੀ ਜਿਹੜਾ ਵਪਾਰ ਯੁੱਧ ਆ ਉਹ ਸ਼ੁਰੂ ਕਰਨਾ। ਚਾਈਨਾ ਨਾਰਾਜ਼ ਬਹੁਤ ਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਆਖਰ ਤੱਕ ਲੜਾਂਗੇ, ਉਹਨਾਂ ਦੀ ਜਿਹੜੀ ਸਟੇਟਮੈਂਟ ਆ। ਨਿਊਜ਼ੀਲੈਂਡ ਤੇ ਹਾਂਗਕਾਂਗ ਆਲੋਚਨਾ ਕਰ ਰਿਹਾ ਅਮਰੀਕਾ ਦੀ ਕਿ ਇਹਨਾਂ ਨੇ ਪੂਰੀ ਦੁਨੀਆ ਦੀ ਇਕਨੋਮੀ ਹਿਲਾ ਕੇ ਰੱਖ ਦਿੱਤੀ ਆ। ਜਿਹੜੀਆਂ ਸੋਨੇ ਦੀਆਂ ਕੀਮਤਾਂ ਆ, ਇੱਕ ਵਾਰੀ ਥੱਲੇ ਗਈਆਂ ਸੀ, ਹੁਣ ਫੇਰ ਉੱਤੇ ਚਲੇ ਗਈਆਂ, ਕਿਉਂਕਿ ਜਿਹੜੇ ਇਨਵੈਸਟਰ ਆ ਉਹ ਜਦੋਂ ਇਦਾਂ ਦੀ ਮਾਰਕੀਟ ਹੁੰਦੀ ਆ, ਉਹ ਸੋਨਾ ਖਰੀਦਣਾ ਸ਼ੁਰੂ ਕਰ ਦਿੰਦੇ ਆ ਲੋਕ। ਇਕਨੋਮੀ ਜਿਹੜੀ ਇਦਾਂ ਲੱਗਦੀ ਆ ਉਹਨਾਂ ਨੂੰ ਕਿ ਰਿਸਕੀ ਆ ਜਾਂ ਅਨਸਰਟਨ ਆ। ਟੂਰਿਜ਼ਮ ਬਹੁਤ ਥੱਲੇ ਗਿਆ ਅਮਰੀਕਾ ਦੇ ਵਿੱਚ, ਫੋਰਨ ਟਰੈਵਲਰ ਜਿਹੜੇ ਘੱਟ ਵਿਜ਼ਿਟ ਕਰ ਰਹੇ ਆ ਪੋਸੀਬਲੀ, ਕਿਉਂਕਿ ਟਰੰਪ ਦਾ ਜਿਸ ਕਿਸਮ ਦਾ ਬਾਰਡਰ ਦੇ ਉੱਤੇ ਪ੍ਰੋਬਲਮ ਆ ਰਹੀਆਂ, ਕੁਛ ਇਹਨੂੰ ਟਰੰਪ ਸਲੰਪ ਵੀ ਕਹਿ ਰਹੇ ਆ। ਸਮਾਲ ਬਿਜ਼ਨਸ ਅਮਰੀਕਾ ਦੇ ਵਿੱਚ, ਉਹਨਾਂ ਦੇ ਉੱਤੇ ਵੀ ਚਿੰਤਾ ਆ। ਉਹ ਆਸ ਇਸ ਕਰਕੇ ਆ ਉਹਨਾਂ ਦੀ ਜਿਹੜੀ ਕਿ ਡੀਲ ਹਜੇ ਤੱਕ ਪਾਲਿਸੀਜ਼ ਕਲੀਅਰ ਨਹੀਂ ਆ ਕਿ ਕੀ ਬਣਨਾ। ਸਾਰੇ ਪਾਸੇ ਇਸ ਗੱਲ ਤੋਂ ਚਿੰਤਾ ਜਿਹੜੀ ਇਸ ਵੇਲੇ ਪਈ ਹੋਈ ਆ। ਅਗਲੀ ਗੱਲਬਾਤ ਦੋਸਤੋ, ਜਿਹੜੀ ਖਾਸ ਤੌਰ ਦੇ ਉੱਤੇ ਡੋਨਲਡ ਟਰੰਪ ਨੇ ਦੂਜੀ ਟਰਮ ਆਪਣੀ ਜਦੋਂ ਸ਼ੁਰੂ ਕੀਤੀ ਆ ਜਨਵਰੀ ਦੇ ਵਿੱਚ, ਤੇ ਉਹਨਾਂ ਨੇ ਕਈ ਬਿਲੀਅਨਰ ਸੱਦੇ ਆਪਣੇ ਇਨੈਗੋਰੇਸ਼ਨ ਦੇ ਉੱਤੇ। ਸਾਰਿਆਂ ਦਾ ਹਿਸਾਬ ਕਿਤਾਬ ਰਲਾ ਲਿਆ ਜਾਵੇ, ਟੋਟਲ ਵੈਲਥ ਇਹਨਾਂ ਦੀ 1 ਟ੍ਰਿਲੀਅਨ ਤੋਂ ਉੱਤੇ ਹੋ ਜਾਂਦੀ, ਜਿੰਨੇ ਇਹਨਾਂ ਦੇ ਨਾਲ ਇਹਨਾਂ ਦੇ ਸੰਗੀ ਸਾਥੀ ਰਾਸ਼ਟਰਪਤੀ ਟਰੰਪ ਦੇ ਸੀਗੇ। ਰਾਸ਼ਟਰਪਤੀ ਟਰੰਪ ਨੇ ਨਵੇਂ ਟੈਰਿਫ ਇੰਟਰੋਡਿਊਸ ਕਰ ਦਿੱਤੇ। ਆਪਾਂ ਲਗਭਗ ਰੋਜ਼ ਪਹਿਲੀ ਖਬਰ 'ਚ ਵੀ ਇਹੀ ਗੱਲ ਕਰਕੇ ਹਟੇ ਹਾਂ, ਇਸ ਆਸ ਨਾਲ ਕਿ ਅਮਰੀਕਾ ਦੀ ਇਕਨੋਮੀ ਬੂਸਟ ਹੋਊਗੀ। ਪਰ ਹੋਇਆ ਕੀ, ਇਹਦੇ ਨਾਲ ਸਟਾਕ ਮਾਰਕੀਟ ਦੇ ਉੱਤੇ ਮਾੜਾ ਅਸਰ ਪੈਣ ਲੱਗ ਪਿਆ ਔਰ ਆਰਥਿਕ ਅਸਥਿਰਤਾ ਪੈਦਾ ਹੋ ਗਈ। ਕੁਛ ਜਿਹੜੇ ਟਰੰਪ ਦੇ ਅਮੀਰ ਸਪੋਰਟਰ ਸੀ, ਜਿਹੜੇ ਵੈਲਥੀ ਸਪੋਰਟਰਸ ਨੇ, ਉਹ ਹੁਣ ਨਾਖੁਸ਼ ਨੇ ਟਰੰਪ ਤੋਂ, ਕਿਉਂਕਿ ਇਕਨੋਮੀ ਦਾ ਨੁਕਸਾਨ ਦਾ ਮਤਲਬ ਉਹਨਾਂ ਦਾ ਨੁਕਸਾਨ। ਜੇ 400 ਬਿਲੀਅਨ ਦਾ ਐਲਨ ਮਸਕ ਦਾ ਨੁਕਸਾਨ ਹੋ ਗਿਆ ਤੇ ਖੁਸ਼ ਥੋੜ੍ਹਾ ਹੋਊਗਾ ਟੈਰਿਫ ਤੋਂ। ਐਲਨ ਮਸਕ ਵੀ ਨਾਰਾਜ਼ ਆ ਇਸ ਗੱਲ ਤੋਂ, ਇਨਵੈਸਟਰ ਬਿਲ ਐਕਮੈਨ ਨਾਰਾਜ਼ ਆ ਇਸ ਗੱਲ ਤੋਂ, ਜਿਹੜਾ ਪਹਿਲਾਂ ਇੱਕ ਪਾਸੇ ਸੀਗਾ। ਐਲਨ ਮਸਕ ਨੇ ਪਬਲਿਕਲੀ ਟਰੰਪ ਦੇ ਐਡਵਾਈਜ਼ਰ ਪੀਟਰ ਨਵੈਰੋ ਦੀ ਆਲੋਚਨਾ ਕੀਤੀ ਹੈ, ਉਹਨੂੰ ਅਨਕੁਆਲੀਫਾਈਡ ਕਿਹਾ ਤੇ ਉਹਨੇ ਕਿਹਾ ਵੀ ਜਿਹੜੇ ਇਹ ਸਾਰੇ ਟੈਰਿਫ ਟੂਰਿਫ ਦੇ ਆਈਡੀਏ ਆ, ਇਹ ਸਾਰੇ ਪੀਟਰ ਨਵੈਰੋ ਦੇ ਆ, ਜਿਹਨੂੰ ਕਿ ਪਤਾ ਹੀ ਕੁਛ ਨਹੀਂ, ਜਿਹਦੀ ਯੋਗਤਾ ਹੀ ਕੋਈ ਨਹੀਂ ਆ। ਐਲਨ ਮਸਕ ਨੇ ਆਪਣੀ ਓਪੀਨੀਅਨ ਵੀ ਦੱਸੀ ਆ ਕਿ ਜਿਹੜੇ ਵੱਡੇ ਅਰਥ ਸ਼ਾਸਤਰੀ ਆ, ਜਿਹੜੇ ਇਹ ਕਹਿੰਦੇ ਆ ਕਿ ਟੈਰਿਫ ਦੇ ਨਾਲ ਇਕਨੋਮੀ ਦੇ ਉੱਤੇ ਜਿਹੜਾ ਅਸਰ ਪਊਗਾ ਤੇ ਫ੍ਰੀ ਮਾਰਕੀਟ ਨੂੰ ਅਸਰ ਪਊਗਾ, ਬਿਲ ਐਕਮੈਨ, ਉਹਨੇ ਇਹ ਕਿਹਾ ਆ ਕਿ ਟੈਰਿਫ ਇੱਕ ਤਰੀਕੇ ਦੇ ਨਾਲ ਵਪਾਰਕ ਯੁੱਧ ਸ਼ੁਰੂ ਕਰ ਰਹੇ ਆ ਤੇ ਇਹ ਉਹ ਨਹੀਂ ਹੈ ਜਿਹਦੇ ਲਈ ਲੋਕਾਂ ਨੇ ਵੋਟ ਪਾਈ ਸੀ। ਬਿਲ ਐਕਮੈਨ ਡੋਨਲਡ ਟਰੰਪ ਦੇ ਬੜੇ ਵੱਡੇ ਸਪੋਰਟਰ ਆ, ਬਹੁਤ ਅਮੀਰ ਵਿਅਕਤੀ ਆ। ਉਹਨਾਂ ਨੇ ਇਹ ਕਹਿ ਦਿੱਤਾ ਕਿ ਇਹਦੇ ਨਾਲ ਜੋ ਕੁਝ ਕੀਤਾ ਆ, ਲੋਕਾਂ ਨੇ ਇਸ ਕਰਕੇ ਵੋਟ ਨਹੀਂ ਸੀ ਪਾਈ। ਮਤਲਬ ਕੀ ਆ ਕਿ ਹੁਣ ਇਹਨਾਂ ਟੈਰਿਫਸ ਤੋਂ ਇੱਕ ਇੱਕ ਕਰਕੇ ਇਹਨਾਂ ਦੇ ਆਪਣੇ ਵੀ ਥੋੜ੍ਹੇ ਜਿਹੇ ਪਾਸੇ ਹਟਦੇ ਨਜ਼ਰ ਆ ਰਹੇ ਆ। ਉਹਨਾਂ ਨੂੰ ਇਦਾਂ ਲੱਗਦਾ ਆ ਕਿ ਜਿਹੜਾ ਟੈਰਿਫ ਪਾਲਿਸੀ ਦੇ ਪਿੱਛੇ ਜਿਹੜਾ ਵੀ ਮੈਥ ਕੰਮ ਕਰ ਰਿਹਾ, ਜਿਹੜਾ ਵੀ ਹਿਸਾਬ ਕਿਤਾਬ ਲਾ ਰਿਹਾ, ਇਹ ਉਹ ਗਲਤ ਆ। ਐਕਮੈਨ ਨੇ ਇਹ ਵੀ ਉਹਨਾਂ ਨੇ ਟਰੰਪ ਦੇ ਐਡਵਾਈਜ਼ਰ ਜਿਹੜੇ ਆਪਣੇ ਹਾਵਰਡ ਲੁਟਨਿਕ ਨੇ, ਉਹਨਾਂ ਦੀ ਆਲੋਚਨਾ ਕੀਤੀ ਆ ਕਿ ਉਹ ਜਿਹੜਾ ਹਾਵਰਡ ਲੁਟਨਿਕ ਆ, ਉਹਨੂੰ ਬੈਨੀਫਿਟ ਹੋ ਰਿਹਾ ਟੈਰਿਫ ਦੇ ਨਾਲ, ਕਿਉਂਕਿ ਉਹਨੇ ਫਾਈਨੈਂਸ਼ੀਅਲ ਇਨਵੈਸਟਮੈਂਟ ਉਸ ਹਿਸਾਬ ਦੇ ਨਾਲ ਕੀਤੀ ਆ। ਈਵਨ ਜੇਮੀ ਡਾਇਮਨ, ਜਿਹੜੇ ਜੇਪੀ ਮਾਰਗਨ ਚੇਸ CEO ਨੇ ਉਹਦੇ, ਉਹਨਾਂ ਨੇ ਵੀ ਕਿਹਾ, ਜਿਨ੍ਹਾਂ ਨੇ ਟਰੰਪ ਦੀ ਖੁੱਲ੍ਹੇਆਮ ਸਪੋਰਟ ਕੀਤੀ ਆ ਉਹਨਾਂ ਦੀ ਇਕਨੋਮੀ ਪਲਾਨਸ ਦੇ ਉੱਤੇ, ਹੁਣ ਉਹ ਵੀ ਚੇਤਾਵਨੀ ਦੇ ਰਹੇ ਆ ਕਿ ਜਿਹੜੇ ਟੈਰਿਫ ਆ, ਇਹਦੇ ਨਾਲ ਰਿਸੈਸ਼ਨ ਆ ਸਕਦਾ ਤੇ ਅਮਰੀਕਾ ਦੇ ਜਿਹੜੇ ਗਲੋਬਲ ਅਲਾਇੰਸਸ ਨੇ, ਉਹਨਾਂ ਦੇ ਉੱਤੇ ਵੱਡਾ ਫਰਕ ਪੈ ਸਕਦਾ। ਦੂਜੇ ਜਿਹੜੇ ਟਰੰਪ ਦੇ ਸਾਥੀ ਨੇ, ਜਿਵੇਂ ਡੇਵਿਡ ਸੈਕਸ ਆ ਜਾਂ ਵਿਵੇਕ ਰਾਮਾਸਵਾਮੀ ਆ, ਉਹ ਚੁੱਪ ਨੇ। ਉਹ ਵਿਰੋਧ ਵੀ ਨਹੀਂ ਕਰ ਰਹੇ, ਪਰ ਉਹਨਾਂ ਦੀ ਚੁੱਪ ਦਾ ਵੀ ਬਹੁਤ ਮਤਲਬ ਆ ਵੀ ਉਹ ਕੁਝ ਕਹਿ ਰਹੇ ਆ, ਕਿਉਂਕਿ ਉਹ ਮਤਲਬ ਚੁੱਪ ਨੇ, ਜੇ ਉਹ ਆਲੋਚਨਾ ਨਹੀਂ ਕਰ ਰਹੇ ਤੇ ਸਪੋਰਟ ਵੀ ਨਹੀਂ ਕਰ ਰਹੇ। ਵਿਵੇਕ ਰਾਮਾਸਵਾਮੀ ਜਾਂ ਜਿਹੜੇ ਇਹ ਡੇਵਿਡ ਸੈਕਸ ਨੇ, ਇਹਨਾਂ ਨੂੰ ਖੁੱਲ੍ਹ ਕੇ ਸਪੋਰਟ ਕਰਨੀ ਚਾਹੀਦੀ ਹੈ, ਪਰ ਉਹ ਚੁੱਪ ਨੇ। ਸੋ ਚੁੱਪ ਦਾ ਮਤਲਬ ਹੀ ਆ ਵੀ ਉਹ ਸਪੋਰਟ ਨਹੀਂ ਕਰ ਰਹੇ। ਇੱਥੋਂ ਤੱਕ ਕਿ ਕੁਛ ਰਿਪਬਲਿਕਨ ਜਿਹੜੇ ਕਾਂਗਰਸ ਦੇ ਵਿੱਚ ਨੇ, ਉਹ ਪੁਸ਼ ਬੈਕ ਕਰ ਰਹੇ ਨੇ ਕਿ ਮਤਲਬ ਜਿਹੜਾ ਟੈਰਿਫ ਦੇ ਡਿਸੀਜਨ ਦੇ ਉੱਤੇ ਫੈਸਲਾ ਜਿਹੜਾ ਦੁਬਾਰਾ ਹੋਣਾ ਚਾਹੀਦਾ। ਆਮ ਤੌਰ ਦੇ ਉੱਤੇ ਟੈਰਿਫ ਜਿਹੜਾ ਉਹ ਰਾਸ਼ਟਰਪਤੀ ਕੋਲ ਹੁੰਦਾ ਤੇ ਹੁਣ ਲੱਗਦਾ ਕਿ ਇਹ ਸਾਰਾ ਕੁਝ ਕਾਂਗਰਸ ਆਪਣੇ ਕੋਲ ਸਪੋਰਟ ਇਹ ਲੈ ਲਊਗੀ ਤੇ ਇਹਦਾ ਵੱਖਰਾ ਜਿਹੜਾ ਰੂਪ ਆ, ਉਹ ਸਾਹਮਣੇ ਆਊਗਾ। ਅਗਲੀ ਗੱਲਬਾਤ ਦੋਸਤੋ, ਰਾਸ਼ਟਰਪਤੀ ਟਰੰਪ ਨੇ ਜਿਹੜਾ ਇੱਕ ਐਕਟ ਪਿਛਲੇ ਦਿਨਾਂ ਦੇ ਵਿੱਚ ਲਾ ਕੇ ਲੋਕਾਂ ਨੂੰ ਇੱਥੋਂ ਬਾਹਰ ਕੱਢਿਆ, ਏਲੀਅਨ ਐਨੀਮੀਜ਼ ਐਕਟ ਕਹਿੰਦੇ ਆ, 1798 ਦੇ ਵਿੱਚ ਇਹ ਬਣਿਆ ਸੀ ਲੋਕਾਂ ਨੂੰ ਡਿਪੋਰਟ ਕਰਨ ਦੇ ਲਈ, ਦੇਸ਼ ਦੇ ਵਿੱਚੋਂ ਬਾਹਰ ਕੱਢਣ ਦੇ ਲਈ, ਤਾਂ ਕਿ ਆ ਪਿੱਛੇ ਜੇ ਵੈਨਜ਼ੂਏਲਾ ਦੇ ਮਾਈਗ੍ਰੈਂਟਸ ਜਿਹੜੇ ਉਹਨਾਂ ਨੂੰ ਬਾਹਰ ਕੱਢਿਆ ਇਹਨਾਂ ਨੇ, ਕਿ ਉਹਨਾਂ ਨੂੰ ਇਹ ਕਿਹਾ ਗਿਆ ਕਿ ਇਹ ਸਾਰੇ ਜਿਹੜੇ ਨੇ ਟ੍ਰੈਨ ਡੇ ਅਰਾਗੁਆ ਇੱਕ ਗੈਂਗ ਆ, ਉਹਦੇ ਨਾਲ ਇਹਨਾਂ ਦਾ ਸਬੰਧ ਆ, ਇਸ ਕਰਕੇ ਇਹਨਾਂ ਸਾਰਿਆਂ ਦੇ ਸਾਰਿਆਂ ਨੂੰ ਅਸੀਂ ਬਾਹਰ ਕੱਢ ਦਿੱਤਾ। ਉਹਦੇ ਤੇ ਹੁਣ ਰੌਲਾ ਇਹ ਪਿਆ, ਕੁਝ ਜੱਜਸ ਨੇ ਫੈਸਲੇ ਦਿੱਤੇ ਵੀ ਇਹ ਗਲਤ ਕੀਤਾ ਤੁਸੀਂ, ਏਲੀਅਨ ਐਨੀਮੀ ਐਕਟ ਨਹੀਂ ਲਾ ਸਕਦੇ। ਫਿਰ ਇਹਨਾਂ ਨੇ ਕਿਹਾ ਕਿ ਨਹੀਂ, ਅਸੀਂ ਲਾ ਸਕਦੇ ਹਾਂ। ਉਹਦੇ ਤੇ ਕਾਫੀ ਪਿਛਲੇ ਸਮੇਂ ਦੇ ਵਿੱਚ ਵਿਵਾਦ ਹੋਇਆ। ਸੁਪਰੀਮ ਕੋਰਟ ਨੇ ਹੁਣ ਇਹਨਾਂ ਡਿਪੋਰਟੇਸ਼ਨਸ ਨੂੰ ਅਲਾਉ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਠੀਕ ਆ, ਤੁਸੀਂ ਜੋ ਕਰ ਰਹੇ ਠੀਕ ਕਰ ਰਹੇ ਹੋ, ਇਹਨਾਂ ਨੂੰ ਡਿਪੋਰਟ ਕਰੋ। ਇਹ ਬਹੁਤ ਵੱਡਾ ਫੈਸਲਾ ਆ।
ਟਰੰਪ ਦੀਆਂ ਪਾਲਿਸੀਜ਼ ਦੇ ਹੱਕ ਵਿੱਚ ਸੁਪਰੀਮ ਕੋਰਟ ਦਾ ਵੱਡਾ ਫੈਸਲਾ ਆ, ਜਦੋਂ ਉਹ ਹੀ ਕਹਿ ਰਹੇ ਆ ਕਿ ਤੁਸੀਂ ਡਿਪੋਰਟੇਸ਼ਨ ਰੀਸਟਾਰਟ ਕਰ ਦਿਓ। ਪਰ ਇੱਥੇ ਇੱਕ ਗੱਲ ਜਿਹੜੀ ਇਹਨਾਂ ਮਾਈਗ੍ਰੈਂਟਸ ਦੇ ਹੱਕ ਵਿੱਚ ਜਾਂਦੀ ਆ, ਉਹ ਇਹ ਆ, ਸੁਪਰੀਮ ਕੋਰਟ ਨੇ ਜਿੱਥੇ ਇਹ ਕਿਹਾ ਕਿ ਤੁਸੀਂ ਇਹਨਾਂ ਨੂੰ ਡਿਪੋਰਟ ਕਰ ਸਕਦੇ ਹੋ, ਡੈਪੂਟੇਸ਼ਨਸ ਦੁਬਾਰਾ ਸਟਾਰਟ ਕਰ ਸਕਦੇ ਹੋ, ਉੱਥੇ ਨਾਲ ਹੀ ਇਹ ਕਿਹਾ ਕਿ ਜਿਹੜੇ ਮਾਈਗ੍ਰੈਂਟਸ ਨੇ ਇਹਨਾਂ ਨੂੰ ਨੋਟਿਸ ਦੇਣਾ ਚਾਹੀਦਾ ਤੇ ਇਹਨਾਂ ਕੋਲੇ ਚਾਂਸ ਹੋਣਾ ਚਾਹੀਦਾ ਕਿ ਇਹ ਕਾਨੂੰਨੀ ਲੜਾਈ ਲੜ ਸਕਣ ਆਪਣੇ ਇੱਥੋਂ ਬਾਹਰ ਕੱਢਣ ਦੇ ਵਿਰੋਧ ਦੇ ਵਿੱਚ। ਠੀਕ ਆ, ਤੁਸੀਂ ਉਹਨਾਂ ਨੂੰ ਕੱਢ ਸਕਦੇ ਆ, ਤੁਸੀਂ ਕੱਢਣਾ ਜਾਰੀ ਰੱਖੋ, ਪਰ ਉਹਨਾਂ ਨੂੰ ਨੋਟਿਸ ਦਿਓ। ਨੋਟਿਸ ਦੇਣ ਤੋਂ ਬਾਅਦ ਉਹਨਾਂ ਕੋਲ ਇਹ ਅਧਿਕਾਰ ਹੋਵੇ ਕਿ ਉਹ ਕਾਨੂੰਨੀ ਤੌਰ ਦੇ ਉੱਤੇ ਲੜਾਈ ਲੜ ਸਕਣ ਤੇ ਜਿਹੜੀ ਔਰ ਕਰੈਕਟ ਕੋਰਟ ਦੇ ਵਿੱਚ, ਸਹੀ ਕੋਰਟ ਦੇ ਵਿੱਚ ਜਿੱਥੇ ਉਹਨਾਂ ਨੂੰ ਜਾਣਾ ਚਾਹੀਦਾ, ਜਿਹੜੀ ਕਿ ਜਿੱਥੇ ਉਹ ਹੈਗੇ ਆ ਉੱਥੇ, ਨਾ ਕਿ ਵਾਸ਼ਿੰਗਟਨ ਡੀਸੀ ਦੇ ਵਿੱਚ। ਇਹ ਵੀ ਬਹੁਤ ਵੱਡਾ ਮੁੱਦਾ ਸੀ। ਇਸ ਮਾਮਲੇ ਦੇ ਵਿੱਚ 5-4 ਦੇ ਫਰਕ ਨਾਲ ਵੋਟ ਪਈ ਹੈ। ਜਸਟਿਸ ਐਮੀ ਕੋਨੇ ਬੈਰਟ ਜਿਹੜੇ ਨੇ, ਉਹਨਾਂ ਨੇ ਲਿਬਰਲ ਜਸਟਿਸ ਨੂੰ ਜੁਆਇਨ ਕੀਤਾ ਇਸ ਮਾਮਲੇ ਦੇ ਉੱਤੇ। ਇਹ ਕਿਹਾ ਕਿ ਜਿਹੜੀ ਰਾਸ਼ਟਰਪਤੀ ਟਰੰਪ ਦੇ ਇਹ ਜਿਹੜੇ ਐਕਸ਼ਨਸ ਨੇ, ਜਿਹੜੇ ਕੰਮ ਕੀਤੇ ਆ, ਉਹਨਾਂ ਤੇ ਸਵਾਲ ਪੈਦਾ ਹੁੰਦੇ ਆ, ਵੀ ਉਹ ਸਵਾਲਾਂ ਦੇ ਘੇਰੇ ਵਿੱਚ ਆ, ਕੁਐਸਚਨੇਬਲ ਆ। ਹੁਣ ਦੋਵਾਂ ਧਿਰਾਂ ਦੀ ਗੱਲ ਰਹਿ ਗਈ ਆ। ਟਰੰਪ ਆਪਣੀ ਜਿੱਤ ਕਹਿ ਰਿਹਾ ਇਹਨੂੰ, ਜਿਹੜੇ ਮਾਈਗ੍ਰੈਂਟ ਸਪੋਰਟਰ ਨੇ ਉਹ ਆਪਣੀ ਜਿੱਤ ਕਹਿ ਰਹੇ। ਕੋਰਟ ਨੇ ਇਹ ਕਿਹਾ ਕਿ ਇਸ ਕੇਸ ਦੇ ਵਿੱਚ ਇਹਨਾਂ ਨੂੰ ਪਹਿਲਾਂ ਟੈਕਸਸ ਮੂਵ ਕੀਤਾ ਜਾਵੇ, ਕਿਉਂਕਿ ਇਹ ਜਿਹੜੇ ਮਾਈਗ੍ਰੈਂਟਸ ਜਿਹੜੇ ਨੇ, ਜਿੱਥੇ ਉਹਨਾਂ ਨੂੰ ਡਿਟੇਨ ਉੱਥੇ ਕੀਤਾ ਗਿਆ, ਨਾ ਕਿ ਵਾਸ਼ਿੰਗਟਨ ਦੇ ਵਿੱਚ, ਜਿੱਥੇ ਉਹਨਾਂ ਨੂੰ ਜਿਹੜੇ ਡੈਪੂਟੇਸ਼ਨ ਬਲੌਕ ਕੀਤੀ ਹੈ ਜੱਜ ਨੇ। ਸੋ ਹੁਣ ਜਿਹੜੇ ਜਸਟਿਸ ਨੇ, ਜਿਹੜੇ ਸੋਟੋਮੇਅਰ ਨੇ, ਉਹਨਾਂ ਨੇ ਬਹੁਤ ਸਟਰੋਂਗਲੀ ਇਸ ਗੱਲ ਦੇ ਨਾਲ ਅਸਹਿਮਤੀ ਪ੍ਰਗਟ ਕੀਤੀ ਹੈ ਮੈਜੋਰਿਟੀ ਦੇ ਨਾਲ। ਇਹ ਕਿਹਾ ਕਿ ਸਰਕਾਰ ਜਿਹੜੇ ਮੁੱਢਲੇ ਅਧਿਕਾਰ ਨੇ, ਕਾਨੂੰਨੀ ਅਧਿਕਾਰ ਨੇ ਕਿਸੇ ਵਿਅਕਤੀ ਦੇ, ਉਹਨਾਂ ਤੋਂ ਮਤਲਬ ਉਹਨਾਂ ਨੂੰ ਇਗਨੋਰ ਕਰ ਰਹੀ ਆ। ਸੁਪਰੀਮ ਕੋਰਟ ਨੂੰ ਇਸ ਚੀਜ਼ ਦੀ ਸਪੋਰਟ ਨਹੀਂ ਕਰਨੀ ਚਾਹੀਦੀ ਕਿ ਜਿਹੜੇ ਜਸਟਿਸਿਸ ਨੇ ਇਸ ਗੱਲ ਦੇ ਨਾਲ ਸਹਿਮਤ ਨੇ ਕਿ ਉਹ ਕੋਰਟ ਦੇ ਵਿੱਚ ਜਾ ਸਕਦੇ ਆ, ਪਰ ਡਿਸਐਗਰੀਮੈਂਟ ਇਹ ਆ ਵੀ ਕਿਹੜੀ ਕੋਰਟ ਦੇ ਵਿੱਚ ਜਾ ਸਕਦੇ ਆ ਤੇ ਕਿੱਥੇ ਜਾਣ। ਰਾਸ਼ਟਰਪਤੀ ਟਰੰਪ ਨੇ ਇਹਨੂੰ ਸੈਲੀਬ੍ਰੇਟ ਕੀਤਾ ਇਸ ਰੂਲਿੰਗ ਨੂੰ, ਵੀ ਇਹ ਸਪੋਰਟ ਕਰਦਾ ਆ ਆਪਣੀ ਕੰਟਰੀ ਨੂੰ ਪ੍ਰੋਟੈਕਟ ਕਰਨ ਦੇ ਰਾਈਟ ਨੂੰ, ਕਿ ਸਾਡੇ ਕੋਲ ਅਧਿਕਾਰ ਆ ਕਿ ਅਸੀਂ ਆਪਣੇ ਦੇਸ਼ ਨੂੰ ਬਚਾ ਸਕੀਏ, ਇਸ ਕਰਕੇ ਇਹ ਠੀਕ ਹੋਇਆ ਆ ਤੇ ਅਸੀਂ ਆਪਣੇ ਦੇਸ਼ ਨੂੰ ਬਚਾ ਸਕਦੇ ਆ। ਜਿਹੜੀ ਹੋਮਲੈਂਡ ਸਿਕਿਉਰਿਟੀ ਸੈਕਟਰੀ ਨੇ, ਉਹਨਾਂ ਨੇ ਅਨਡਾਕੂਮੈਂਟਡ ਮਾਈਗ੍ਰੈਂਟਸ ਨੂੰ ਵਾਰਨਿੰਗ ਦੇ ਦਿੱਤੀ ਆ ਕਿ ਚੁੱਪਚਾਪ ਹੋਣੀ ਆਪਣੇ ਆਪ ਹੀ ਛੱਡ ਜਾਓ ਇਹ ਸਾਰਾ ਕੁਝ। ਤੇ ਉਹ ਕਹਿ ਰਹੇ ਆ ਕਿ ਕੋਰਟ ਦੀ ਰੂਲਿੰਗ ਹਜੇ, ਜਿਹੜੇ ਦੂਜੇ ਲਾ ਮੇਕਰ ਨੇ, ਮਾਈਗ੍ਰੈਂਟਸ ਦੇ ਵਕੀਲ ਨੇ, ਲਾਇਰਸ ਨੇ, ਉਹ ਸਾਫ਼ ਤੌਰ ਦੇ ਉੱਤੇ ਕਹਿ ਰਹੇ ਆ ਕਿ ਇਹ ਹਜੇ ਵੀ ਵਿਨ ਆ, ਸਾਡੀ ਜਿੱਤ ਆ, ਕਿਉਂਕਿ ਇਹਨੇ ਕਨਫਰਮ ਕਰ ਦਿੱਤਾ ਕਿ ਸਰਕਾਰ ਨੂੰ ਐਡਵਾਂਸ ਨੋਟਿਸ ਦੇਣਾ ਪਊਗਾ ਜਿਹੜਾ ਇਹਨਾਂ ਨੂੰ ਡੈਪੂਟੇਸ਼ਨ ਨੂੰ ਚੈਲੰਜ ਕਰਨ ਦੇ ਲਈ। ਫਿਰ ਉਹ ਚੈਲੰਜ ਕਰਨਗੇ, ਅਦਾਲਤ ਜੋ ਫੈਸਲਾ ਕਰੂਗੀ ਉਹਦੇ ਅਨੁਸਾਰ ਗੱਲ ਗਾਂਹ ਤੁਰੂਗੀ। ਕੁਝ ਮਾਈਗ੍ਰੈਂਟਸ ਜਿਹੜੇ ਨੇ ਉਹ ਪਹਿਲਾਂ ਹੀ ਡਿਪੋਰਟ ਕਰ ਦਿੱਤੇ ਆ ਉੱਥੇ ਸੈਲਵਾਡੋਰਨ ਪ੍ਰਿਜ਼ਨਸ ਦੇ ਵਿੱਚ, ਜਿਨ੍ਹਾਂ ਦੇ ਵਿੱਚ ਉਹ ਲੋਕ ਜਿਨ੍ਹਾਂ ਦੇ ਵਕੀਲ ਦੱਸਦੇ ਆ ਕਿ ਜਿਹੜੇ ਗੈਂਗਸ ਦੇ ਵਿੱਚ ਹੈ ਵੀ ਨਹੀਂ ਸੀਗੇ ਤੇ ਉਹਨਾਂ ਦੀ ਹਾਲਤ ਬਹੁਤ ਮਾੜੀ ਆ ਉੱਥੇ। ਉੱਥੇ ਜਿਸ ਕਿਸਮ ਦਾ ਇਹ ਜਿਹੜਾ ਵਾਪਰ ਰਿਹਾ ਹੈ, ਬੜੀਆਂ ਪੂਅਰ ਕੰਡੀਸ਼ਨਸ ਨੇ ਉੱਥੇ। ਸੋ ਇੱਕ ਵਿਅਕਤੀ ਜਿਹੜਾ ਗਲਤ ਤਰੀਕੇ ਨਾਲ ਵੀ ਡਿਪੋਰਟ ਕੀਤਾ ਗਿਆ, ਉਹਦਾ ਵੀ ਇਹ ਸਾਰੇ ਕੁਝ ਦੇ ਵਿੱਚ ਰੌਲਾ ਰੱਪਾ ਪੈ ਰਿਹਾ ਆ ਤੇ ਹੁਣ ਇਹ ਮਾਮਲਾ ਜਿਹੜਾ ਕਾਫੀ ਗੁੰਝਲਦਾਰ ਹੈ ਇਸ ਵੇਲੇ ਬਣ ਰਿਹਾ ਹੈ। ਅੱਜ ਇੱਕ ਖਬਰ ਹੋਰ ਬਹੁਤ ਚਰਚਾ ਦੇ ਵਿੱਚ ਆ। ਰਾਸ਼ਟਰਪਤੀ ਟਰੰਪ ਨੇ ਟਾਪ ਨੇਵੀ ਦੀ ਐਡਮਾਇਰਲ ਸ਼ੋਸ਼ਾਨਾ ਚੈਟਫੀਲਡ ਨੂੰ ਫਾਇਰ ਕਰ ਦਿੱਤਾ। ਸ਼ੋਸ਼ਾਨਾ ਚੈਟਫੀਲਡ, ਜਿਹੜੀ ਕਿ ਨੈਟੋ ਦੇ ਹੈੱਡਕੁਆਟਰ ਬ੍ਰਸਲਸ ਦੇ ਵਿੱਚ ਕੰਮ ਕਰਦੀ ਸੀ, ਉਹਨੂੰ ਇਹ ਜਿਹੜੀ ਹੁਣ ਮਿਲਟਰੀ ਫਾਇਰਿੰਗ ਚੱਲ ਰਹੀ ਹੈ ਜਾਂ ਜਿੰਨੇ ਇਹਨਾਂ ਨੇ ਬੰਦੇ ਕੱਢੇ ਆ ਟਰੰਪ ਪ੍ਰਸ਼ਾਸਨ ਨੇ, ਉਹਨਾਂ ਦੇ ਵਿੱਚੋਂ ਇਸ ਬੀਬੀ ਦਾ ਨਾਂ ਵੀ ਸਾਹਮਣੇ ਆਇਆ। ਇਹ ਇੱਕ ਵੱਡਾ ਪੈਟਰਨ ਆ ਇਸ ਵੇਲੇ, ਜਿੱਥੇ ਟਰੰਪ ਘੱਟੋ ਘੱਟ ਇਹਨਾਂ ਨੇ 9 ਸੀਨੀਅਰ ਮਿਲਟਰੀ ਆਫੀਸਰਸ ਨੂੰ ਰਿਮੂਵ ਕੀਤਾ, ਜਿਨ੍ਹਾਂ ਦੇ ਵਿੱਚੋਂ 4 ਔਰਤਾਂ ਆ। ਜਦੋਂ ਇਹਨਾਂ ਦੀ ਸੈਕੰਡ ਟਰਮ ਟਰੰਪ ਦੀ ਸ਼ੁਰੂ ਹੋਈ ਆ, 9 ਜਣਿਆਂ ਨੂੰ ਇਹ ਰਿਮੂਵ ਕਰ ਚੁੱਕੇ ਆ, ਜਿਹਦੇ ਵਿੱਚੋਂ 4 ਔਰਤਾਂ ਟਾਪ ਦੇ ਜਿਹੜੇ ਮਿਲਟਰੀ ਦੇ ਅਫੀਸ਼ੀਅਲਸ ਨੇ, ਮਤਲਬ ਕੁਝ ਮਹੀਨੇ ਦੇ ਵਿੱਚ ਵਿੱਚ ਹੀ। ਚੈਟਫੀਲਡ ਪਹਿਲੀ ਔਰਤ ਆ ਜਿਹਨੇ ਨੇਵਲ ਵਾਰ ਕਾਲਜ ਨੂੰ ਲੀਡ ਕੀਤਾ ਤੇ ਇਹ ਨੈਟੋ ਦੇ ਵਿੱਚ 2023 ਤੋਂ ਸਰਵ ਕਰ ਰਹੀ ਹੈ। ਇਹਦੀ ਰਿਪਲੇਸਮੈਂਟ ਇੱਕ ਮੇਲ ਦੇ ਨਾਲ ਕੀਤੀ ਗਈ ਹੈ, ਜਿਹੜੇ ਡਿਪਟੀ ਬ੍ਰਿਗੇਡੀਅਰ ਜਨਰਲ ਸ਼ੌਨ ਫਲਿਨ, ਉਹ ਹੁਣ ਉਹਨਾਂ ਨੇ ਇਹਨਾਂ ਨੂੰ ਰਿਪਲੇਸ ਕੀਤਾ, ਇਹਨਾਂ ਦੀ ਥਾਂ ਦੇ ਉੱਤੇ ਆਏ ਆ। ਅਫੀਸ਼ੀਅਲ ਰੀਜ਼ਨ ਜਿਹੜਾ ਦਿੱਤਾ ਗਿਆ ਇਹਦੀ ਫਾਇਰਿੰਗ ਦੇ ਲਈ ਲਾਸ ਆਫ ਕੌਨਫੀਡੈਂਸ, ਪਰ ਇਹਦਾ ਸਬੂਤ ਕੋਈ ਨਹੀਂ ਦਿੱਤਾ ਕਿ ਉਹਨੇ ਕਿਹੜੀ ਗੱਲ ਦਾ ਕਹਿਣਾ ਨਹੀਂ ਮੰਨਿਆ ਜਾਂ ਡਿਸਓਬੇ ਕੀਤਾ ਕਿਸੇ ਹੁਕਮ ਨੂੰ ਜਾਂ ਕੁਝ ਗਲਤ ਕੀਤਾ। ਕਾਰਨ ਕੀ ਹੈ ਉਹ ਨਹੀਂ ਦੱਸਿਆ, ਬਸ ਲਾਸ ਆਫ ਕੌਨਫੀਡੈਂਸ ਵੀ ਸਾਨੂੰ ਭਰੋਸਾ ਨਹੀਂ ਰਿਹਾ, ਇਹਦੇ ਆਧਾਰ ਦੇ ਉੱਤੇ ਉਹਨੂੰ ਫਾਇਰ ਕਰ ਦਿੱਤਾ ਗਿਆ। ਚੈਟਫੀਲਡ ਨੂੰ ਡਾਈਵਰਸਿਟੀ ਤੇ ਇਨਕਲੂਜਨ ਦਾ ਮਿਲਟਰੀ ਦੇ ਵਿੱਚ ਤਹਿਤ ਪ੍ਰਮੋਟ ਕੀਤਾ ਗਿਆ ਸੀ, ਜਿਹਦੇ ਵਿੱਚ ਟਰੰਪ ਦੀ ਡਿਫੈਂਸ ਸੈਕਟਰੀ ਪੀਟ ਹੈਗਸੈਥ ਨੇ ਓਪਨਲੀ ਇਸ ਚੀਜ਼ ਨੂੰ ਕ੍ਰਿਟਿਸਾਈਜ਼ ਕੀਤਾ ਸੀ ਤੇ ਡੰਮ ਕਿਹਾ ਸੀ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਸੀ। ਜਿਹੜਾ ਰਾਈਟ ਵਿੰਗ ਗਰੁੱਪ ਆ, ਜਿਹੜਾ ਚੈਟਫੀਲਡਸ ਦੀ ਰਿਮੂਵਲ ਦੇ ਲਈ ਪੁਸ਼, ਇਹਨੂੰ ਬਾਹਰ ਕੱਢਣ ਦੇ ਲਈ ਪਿੱਛੇ ਲੱਗਿਆ ਸੀਗਾ, ਉਹਨਾਂ ਦਾ ਇਨਫਲੂਐਂਸ ਸੀਗਾ ਟਰੰਪ ਦੀ ਡਿਫੈਂਸ ਟੀਮ ਦੇ ਉੱਤੇ। ਜਿਹੜੇ ਦੂਜੇ ਟਾਪ ਮਿਲਟਰੀ ਔਰਤਾਂ ਨੇ, ਉਹਨਾਂ ਨੂੰ ਫਾਇਰ ਕੀਤਾ ਗਿਆ ਪਿਛਲੇ ਦਿਨਾਂ ਦੇ ਵਿੱਚ, ਨੇਵੀ ਦੀ ਤੇ ਕੋਸਟ ਗਾਰਡ ਦੇ ਟਾਪ ਆਫੀਸਰਸ ਨੇ। ਸੋ ਇਹ ਕੰਸਰਨ ਪੈਦਾ ਹੋ ਗਿਆ ਵੀ ਕਿਤੇ ਬਾਇਸ ਤਾਂ ਨਹੀਂ, ਕਿਉਂਕਿ ਰਾਸ਼ਟਰਪਤੀ ਟਰੰਪ ਬਹੁਤੇ ਇਸ ਕਿਸਮ ਦੇ ਨਹੀਂ ਹੈ ਕਿ ਜਿਹੜੇ ਲਿਬਰਲ ਜਾਂ ਉਸ ਕਿਸਮ ਦੀ ਅਪਰੋਚ ਦੇ ਇਨਕਲੂਜਨ ਜਾਂ ਡਾਈਵਰਸਿਟੀ ਦੀ ਵੀ ਔਰਤਾਂ ਵੀ ਹੋਣੀਆਂ ਚਾਹੀਦੀਆਂ, ਸਾਰਾ ਕੁਝ ਹੋਣਾ ਚਾਹੀਦਾ। ਇਹ ਬਹੁਤੇ ਉਸ ਗੱਲ ਦੇ ਹੱਕ 'ਚ ਨਹੀਂ ਆ। ਰਾਸ਼ਟਰਪਤੀ ਟਰੰਪ ਨੇ NSA ਦੇ ਹੈੱਡ ਨੂੰ ਵੀ ਫਾਇਰ ਕੀਤਾ, ਆਪਣੇ ਡਿਪਟੀ ਨੂੰ ਵੀ, ਉਹਦੇ ਡਿਪਟੀ ਨੂੰ ਵੀ ਫਾਇਰ ਕੀਤਾ। ਮੀਟਿੰਗ ਤੋਂ ਬਾਅਦ ਜਿਹੜੇ ਫਾਇਰ ਰਾਈਟ ਐਕਟਿਵਿਸਟ ਆ, ਜਿਨ੍ਹਾਂ ਨੇ ਇੱਥੇ ਤੱਕ ਪਹੁੰਚਾਇਆ, ਡੈਮੋਕਰੈਟਸ ਤੇ ਕੁਝ ਹੋਰ ਰਿਟਾਇਰਡ ਜਿਹੜੇ ਮਿਲਟਰੀ ਅਫੀਸ਼ੀਅਲਸ ਨੇ, ਉਹ ਬਹੁਤ ਚਿੰਤਤ ਨੇ ਇਸ ਗੱਲ ਤੋਂ ਤੇ ਉਹ ਇਹ ਕਹਿ ਰਹੇ ਆ ਕਿ ਜਿਹੜੀਆਂ ਫਾਇਰਿੰਗਸ ਨੇ ਇਹ ਪੋਲੀਟੀਕਲ ਆ, ਇਹ ਰਾਜਨੀਤਿਕ ਤਰੀਕੇ ਦੇ ਨਾਲ, ਰਾਜਨੀਤਿਕ ਮਫਾਦਾਂ ਕਰਕੇ ਇਹਨਾਂ ਨੂੰ ਕੱਢਿਆ ਜਾ ਰਿਹਾ ਹੈ ਤੇ ਮਿਲਟਰੀ ਦੀ ਸਟੇਬਿਲਿਟੀ ਦੇ ਲਈ ਇਹਨਾਂ ਦਾ ਲੌਂਗ ਟਰਮ ਦੇ ਵਿੱਚ ਨੁਕਸਾਨ ਹੋਊਗਾ। ਕੁਝ ਰਿਪਬਲਿਕਨ ਜਿਵੇਂ ਮਿਚ ਮੈਕਨਲ ਨੇ ਜਾਂ ਜਿਹੜੇ ਉਹ ਹੁਣ ਬੋਲ ਰਹੇ ਨੇ ਬੜੇ, ਭਾਵੇਂ ਕਿ ਰਿਪਬਲਿਕਨ ਨੇ, ਉਹ ਸਵਾਲ ਕਰ ਰਹੇ ਟਰੰਪ ਦੇ ਉੱਤੇ ਵੀ ਕਿਉਂ ਇੰਨੀ ਜ਼ਿਆਦਾ ਤਜਰਬੇਕਾਰ ਆਫੀਸਰਸ ਨੂੰ ਘੱਟ ਕੁਆਲੀਫਾਈਡ ਲੋਕਾਂ ਦੇ ਨਾਲ ਰਿਪਲੇਸ ਕੀਤਾ ਜਾ ਰਿਹਾ, ਵੀ ਇਹਦਾ ਕਾਰਨ ਕੀ ਆ? ਸੋ ਜਿਹੜੇ ਰਿਪਬਲਿਕਨ ਨੇ ਉਹੀ ਹੁਣ ਇਸ ਵੇਲੇ ਸਵਾਲ ਕਰਨ ਲੱਗ ਪਿਆ ਵੀ ਇਹਦੇ ਪਿੱਛੇ ਕਾਰਨ ਕੀ ਆ। ਕਿਹਾ ਜਾ ਰਿਹਾ ਕਿ ਜਿਹੜੇ ਰਾਸ਼ਟਰਪਤੀ ਟਰੰਪ ਦੀਆਂ ਜਿਹੜੀਆਂ ਪਾਲਿਸੀਜ਼ ਨੇ ਉਹ ਬੜੀਆਂ ਸਪਸ਼ਟ ਨੇ ਤੇ ਇਨਕਲੂਜਨ, ਡਾਈਵਰਸਿਟੀ ਦੇ ਵਿੱਚ ਉਹਨਾਂ ਦਾ ਬਹੁਤਾ ਭਰੋਸਾ ਨਹੀਂ ਹੈ ਤੇ ਜਿੱਥੇ ਕਿਤੇ ਵੀ ਇਦਾਂ ਦੀ ਪ੍ਰਮੋਸ਼ਨ ਹੋਈ ਆ, ਇਹ ਉਹਨਾਂ ਨੂੰ ਕੱਢ ਕੇ ਦੂਜੇ ਲੋਕਾਂ ਨੂੰ ਸਾਹਮਣੇ ਲਿਆ ਰਹੇ। ਅਗਲੀ ਗੱਲਬਾਤ ਦੋਸਤੋ ਈਵੀ ਕਾਰਾਂ ਬਾਰੇ। ਜਿਹੜੇ ਅਮਰੀਕਨਸ ਨੇ ਉਹ ਇਲੈਕਟ੍ਰਿਕ ਵਹੀਕਲ ਖਰੀਦਣ ਦੇ ਵਿੱਚ ਉਹਨਾਂ ਦੀ ਦਿਲਚਸਪੀ ਘਟਦੀ ਜਾਂਦੀ ਆ। ਜਿਹੜੇ 51% 2025 ਦੇ ਸ਼ੁਰੂ ਦੇ ਵਿੱਚ ਇਹ ਲੋਕ ਨੇ ਜਿਹੜੇ ਇਸ ਵੇਲੇ ਈਵੀ ਖਰੀਦਣਾ ਚਾਹੁੰਦੇ ਆ, ਇਲੈਕਟ੍ਰਿਕ ਵਹੀਕਲ, ਬੈਟਰੀ ਵਾਲੀਆਂ ਕਾਰਾਂ ਖਰੀਦਣਾ ਚਾਹੁੰਦੇ ਆ, ਜਦੋਂ ਕਿ 2023 ਦੇ ਵਿੱਚ ਇਹ 59% ਸੀ। ਜਿਹੜਾ ਗੈਲਪ ਪੋਲ ਆ ਉਹਦੇ ਅਨੁਸਾਰ ਇਹ 23 ਤੋਂ ਲੈ ਕੇ 25 ਤੱਕ 59% ਤੋਂ ਘਟ ਕੇ 51% ਤੇ ਆ ਗਿਆ। ਹੋਣਾ ਤੇ ਉਲਟ ਚਾਹੀਦਾ ਸੀ, ਵਧਣੇ ਚਾਹੀਦੇ ਸੀ। ਜਿਹੜੇ 11% ਲੋਕ ਨੇ ਉਹ ਇਹ ਕਹਿੰਦੇ ਆ ਕਿ ਉਹਨਾਂ ਦੇ ਕੋਲ ਪਹਿਲਾਂ ਹੀ ਇੱਕ ਜਿਹੜੀ ਉਹਨਾਂ ਕੋਲੇ ਆਪਣੀ ਕਾਰ ਹੈਗੀ ਆ ਤੇ ਸੀਰੀਅਸਲੀ ਚਾਹੁੰਦੇ ਆ ਉਹ ਈਵੀ, ਜਿਹੜੇ ਕਿ ਪਹਿਲਾਂ ਪਿਛਲੇ ਸਾਲ 16% ਸੀਗੇ। ਸੋ ਇੱਥੇ ਵੀ ਜਿਹੜੇ ਸੀਰੀਅਸ ਬਾਇਰ ਨੇ ਉਹਨਾਂ ਦੇ ਵਿੱਚ ਇੱਕ ਡਿਪ ਆ, ਗਿਰਾਵਟ ਆਈ। ਈਵੀ ਮੇਕਰਸ ਇਸ ਵੇਲੇ ਚੈਲੰਜਸ ਨੇ ਉਹਨਾਂ ਨੂੰ, ਜਿਹੜੀਆਂ ਇਲੈਕਟ੍ਰਿਕ ਵਹੀਕਲਸ ਬਣਾਉਣ ਵਾਲੀਆਂ ਕੰਪਨੀਆਂ ਦੇ ਲਈ ਟਰੰਪ ਦੇ ਨਵੇਂ ਟੈਰਿਫ ਤੇ ਜਿਹੜੇ ਟੈਕਸ ਕ੍ਰੈਡਿਟ ਇਹਨਾਂ ਨੇ ਬਾਇਰ ਦੇ ਲਈ ਹਟਾਏ ਆ ਪਿਛਲੇ ਦਿਨਾਂ ਦੇ ਵਿੱਚ, ਤੇ ਜਿਹੜੀ ਜ਼ਿਆਦਾ ਚਾਰਜਿੰਗ ਸਟੇਸ਼ਨ ਬਿਲਡ ਕਰਨ ਦੀ ਗੱਲ ਸੀ ਉਹਦੇ ਪਿੱਛੇ ਹਟੇ ਆ। ਸੋ ਉਹ ਹੁਣ ਇਸ ਗੱਲ ਤੋਂ ਚਿੰਤਤ ਨੇ। ਟੈਸਲਾ ਦੀ ਸੇਲ ਥੱਲੇ ਗਈ ਹੈ ਬਹੁਤ ਜ਼ਿਆਦਾ ਕਿਉਂਕਿ ਪੋਲੀਟੀਕਲ ਬੈਕਲੈਸ਼ ਹੋਇਆ, ਆਪਾਂ ਜਾਣਦੇ, ਪਹਿਲਾਂ ਵੀ ਗੱਲ ਕਰਕੇ ਹਟੇ ਐਲਨ ਮਸਕ ਦਾ ਤੇ ਇਹਨਾਂ ਦੇ ਕੰਟਰੋਵਰਸ਼ੀਅਲ ਜਿਹੜੇ ਐਕਸ਼ਨਸ ਨੇ, ਆਹ US Department of Government Efficiency ਦੇ ਸਰਵਿਸਿਜ਼ ਦੇ ਜਿਹੜੇ ਹੈੱਡ ਬਣੇ ਸੀ, ਉਹਦੇ ਕਰਕੇ ਲੋਕਾਂ ਨੇ ਵਿਰੋਧ ਪ੍ਰਦਰਸ਼ਨ ਕੀਤੇ, ਸੇਲ ਇਹਦੀ ਕਾਫੀ ਜ਼ਿਆਦਾ ਥੱਲੇ ਚਲੇ ਗਈ ਆ। ਲੋਕ ਹਜੇ ਵੀ ਪ੍ਰੈਕਟੀਕਲ ਜਿਹੜੇ ਚਿੰਤਤ ਨੇ ਈਵੀ ਦੇ ਲਾ ਕੇ ਵੀ ਇੱਕ ਤਾਂ ਚਾਰਜਿੰਗ ਸਟੇਸ਼ਨਸ ਹੈ ਨਹੀਂਗੇ ਬਹੁਤੇ ਤੇ ਦੂਜਾ ਡਰਾਈਵਿੰਗ ਰੇਂਜ ਨਹੀਂ ਆ ਓਨੀ ਜ਼ਿਆਦਾ ਜਿੰਨੀ ਚਾਹੀਦੀ ਆ। ਸੋ ਇਸ ਕਰਕੇ ਲੋਕ ਇਹ ਤੋਂ ਥੋੜ੍ਹਾ ਥੋੜ੍ਹਾ ਪਿੱਛੇ ਹੋ ਰਹੇ ਆ। ਈਵਨ ਜਿਹੜੇ ਡੈਮੋਕਰੈਟਸ ਨੇ ਜਾਂ ਯੰਗ ਅਡਲਟਸ ਨੇ ਜਾਂ ਕਾਲਜ ਗ੍ਰੈਡਸ ਨੇ ਜਿਹੜੇ ਉਹ ਗਰੁੱਪਸ ਹੈਗੇ ਆ, ਉਹ ਈਵੀ ਨੂੰ ਲਾਈਕ ਕਰਦੇ ਸੀ ਜਿਹੜੇ ਪਹਿਲਾਂ, ਹੁਣ ਉਹਨਾਂ ਨੂੰ ਲੱਗਦਾ ਕਿ ਉਹ ਘੱਟ ਦਿਲਚਸਪੀ ਆ ਉਹਨਾਂ ਦੀ ਇਹਦੇ ਵਿੱਚ। ਰਿਪਬਲਿਕਨ ਥੋੜ੍ਹਾ ਜਿਹਾ ਜ਼ਿਆਦਾ ਇੰਟਰਸਟ ਆ ਉਹਨਾਂ ਦਾ ਈਵੀਜ਼ ਦੇ ਵਿੱਚ, ਪਰ ਇਹ ਕਾਊਂਟ ਬਹੁਤ ਥੋੜ੍ਹਾ ਆ, ਕੋਈ ਬਹੁਤ ਵੱਡੀ ਮੀਨਿੰਗਫੁਲ ਚੇਂਜ ਇਸ ਪਾਸੇ ਨਹੀਂ ਆ। ਈਵੀ ਦੀ ਸੇਲ ਹਜੇ ਵੀ ਉੱਤੇ ਜਾ ਰਹੀ ਆ। 3,65,000 ਜਿਹੜੀਆਂ ਉਹ 2024 ਦੇ ਆਖਰ ਦੇ ਵਿੱਚ ਵਿਕੀਆਂ ਸੀ ਤੇ ਪਹਿਲਾਂ 3,17,000 ਸੀ 2023 ਦੇ ਆਖਰ ਦੇ ਵਿੱਚ, ਪਰ ਗਰੋਥ ਜਿਹੜੀ ਉਹ ਸਲੋ ਡਾਊਨ ਹੋ ਗਈ ਹੈ। ਮਾਹਰ ਇਹ ਕਹਿੰਦੇ ਆ ਕਿ ਹਜੇ ਵੀ ਪੋਟੈਂਸ਼ੀਅਲ ਹੈਗਾ ਕਿ 10% ਸਾਰੇ ਨਵੇਂ ਕਾਰਾਂ ਜਿਹੜੀਆਂ ਈਵੀਜ਼ ਨੇ, ਤੇ ਇੱਥੇ ਰੂਮ ਹੈਗਾ ਕਿ 5 ਗੁਣਾ ਹੋਰ ਗਰੋਥ ਹੋ ਸਕਦੀ ਆ ਜੇਕਰ ਦੁਬਾਰਾ ਫੇਰ ਦਿਲਚਸਪੀ ਇਹਨਾਂ ਤੇ ਚ ਗਈ। ਜ਼ਿਆਦਾ ਰਿਪਬਲਿਕਨ ਜਿਹੜੇ ਹਾਈਬ੍ਰਿਡ ਦੇ ਕਾਰਾਂ ਦੇ ਵਿੱਚ ਇੰਟਰਸਟਿਡ ਨੇ ਹੁਣ ਈਵੀਜ਼ ਨਾਲੋਂ। 55% ਇਹ ਕਹਿੰਦੇ ਆ ਕਿ ਉਹ ਹਾਈਬ੍ਰਿਡ ਨੂੰ ਕੰਸੀਡਰ ਕਰਨਗੇ ਤੇ 31% ਕਹਿੰਦੇ ਆ ਕਿ ਇਲੈਕਟ੍ਰਿਕ ਵਹੀਕਲ ਨੂੰ ਕੰਸੀਡਰ ਕਰਨਗੇ। ਸੋ ਇਹਨਾਂ ਦੋਹਾਂ ਮਾਮਲਿਆਂ ਦੇ ਵਿੱਚ ਜਿਹੜੀ ਇਸ ਵੇਲੇ ਗੱਲਬਾਤ ਹੋ ਰਹੀ ਹੈ ਓਵਰਆਲ ਲੋਕਾਂ ਦੀ, ਕਿਉਂਕਿ ਇਨਫਰਾਸਟ੍ਰਕਚਰ ਹੈ ਨਹੀਂ ਜਿੰਨਾ ਕੁਝ ਹੋਣਾ ਚਾਹੀਦਾ ਸੀ ਇਹਨਾਂ ਈਵੀਜ਼ ਦੇ ਲਈ, ਓਨਾ ਕੁਝ ਬਣਿਆ ਨਹੀਂ, ਇਸ ਕਰਕੇ ਲੋਕ ਇਹਦੇ ਤੋਂ ਪਿੱਛੇ ਹਟ ਰਹੇ ਆ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।